ਜੇਕਰ ਤੁਹਾਡੇ ਵੀ ਵਾਹਨ ਦੇ ਉੱਪਰ Fastag ਨਹੀਂ ਲੱਗਾ ਤੇ ਟੋਲ ਪਲਾਜ਼ਾ ਕ੍ਰਾਸ ਕਰਨ ਵੇਲੇ ਤੁਹਾਨੂੰ ਡਬਲ ਭੁਗਤਾਨ ਕਰਨਾ ਪੈਂਦਾ ਹੈ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਕੇਂਦਰ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਗੱਡੀਆਂ ਨੂੰ ਵੱਡੀ ਰਾਹਤ ਦਿੱਤੀ ਹੈ ਜਿਨ੍ਹਾਂ ਤੇ Fastag ਨਹੀਂ ਹੈ ਤੇ ਟੋਲ ਪਲਾਜ਼ਾ ਲੰਘਣ ਵੇਲੇ ਉਹਨਾਂ ਨੂੰ ਡਬਲ ਭੁਗਤਾਨ ਕਰਨਾ ਪੈਂਦਾ ਸੀ। ਕੇਂਦਰ ਸਰਕਾਰ ਦੇ ਵੱਲੋਂ ਕੀਤੇ ਗਏ ਵੱਡੇ ਐਲਾਨ ਦੇ ਮੁਤਾਬਕ ਇਹਨਾਂ ਵਾਹਨਾਂ ਨੂੰ ਹੁਣ ਰਾਹਤ ਦਿੱਤੀ ਹੈ। ਸਿਰਫ ਤੈਅ ਕੀਮਤ ਯਾਨੀ ਤੈਅ ਦਰਾਂ ਦੇ 25% ਵੱਧ ਹੀ ਭੁਗਤਾਨ ਕਰਨਾ ਪਵੇਗਾ। ਯਾਨੀ ਜੇਕਰ ਤੁਸੀਂ ਕਿਸੇ ਵੀ ਨੈਸ਼ਨਲ ਹਾਈਵੇ ਤੋਂ ਲੰਘ ਰਹੇ ਹੋ, ਕੋਈ ਟੋਲ ਪਲਾਜ਼ਾ ਰਾਹ ਦੇ ਵਿੱਚ ਆ ਜਾਂਦਾ ਤੇ ਜੇਕਰ ਉਸ ਟੋਲ ਪਲਾਜ਼ਾ ਦੀਆਂ ਦਰਾਂ 100 ਨੇ, ਤਾਂ ਪਹਿਲਾਂ ਇਹਨਾਂ ਜਿਹਨਾਂ ਵਾਹਨਾਂ ਦੇ ਉੱਪਰ Fastag ਨਹੀਂ ਹੈ ਤਾਂ ਪਹਿਲਾਂ ਉਹਨਾਂ ਨੂੰ ਡਬਲ ਯਾਨੀ 200 ਦਾ ਭੁਗਤਾਨ ਕਰਨਾ ਪੈਂਦਾ ਸੀ। ਪਰ ਜਿਹੜਾ ਹੁਣ ਨਵਾਂ ਐਲਾਨ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ, ਉਸ ਦੇ ਮੁਤਾਬਕ ਸਿਰਫ 25% ਵੱਧ ਯਾਨੀ 100 ਦੀ ਬਜਾਏ 125 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਤਾਂ ਵੱਡੀ ਰਾਹਤ ਦਿੱਤੀ ਹੈ ਨੈਸ਼ਨਲ ਹਾਈਵੇ ਦੇ ਉੱਪਰ ਲੰਘਣ ਵੇਲੇ, ਜਿੱਥੇ ਪਹਿਲਾਂ ਬਿਨਾਂ Fastag ਵਾਲੀਆਂ ਗੱਡੀਆਂ ਨੂੰ ਡਬਲ ਭੁਗਤਾਨ ਕਰਨਾ ਪੈਂਦਾ ਸੀ, 100 ਦੀ ਬਜਾਏ 200 ਭਰਨੇ ਪੈਂਦੇ ਸਨ, ਪਰ ਹੁਣ ਸਿਰਫ 25% ਵੱਧ ਹੀ ਕੀਮਤ ਜਿਹੜੀ ਹੈ ਉਹ ਚੁਕਾਉਣੀ ਪਵੇਗੀ, ਯਾਨੀ 100 ਦੀ ਬਜਾਏ ਜਿਹੜਾ 125 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਕਈ ਵਾਹਨ ਚਾਲਕਾਂ ਦੇ ਵੱਲੋਂ ਆਪਣੇ ਵਾਹਨਾਂ ਦੇ ਉੱਪਰ Fastag ਨਹੀਂ ਲਗਾਇਆ ਗਿਆ, ਕਈ ਵਾਰੀ ਉਹਨਾਂ ਦੇ ਵਿੱਚ ਪੈਸੇ ਵੀ ਨਹੀਂ ਹੁੰਦੇ ਤਾਂ ਨਕਦ ਭੁਗਤਾਨ ਕਰਨ ਦੇ ਇੱਛੁਕ ਹੁੰਦੇ ਨੇ ਵਾਹਨ ਚਾਲਕ, ਤੇ ਉਸ ਸਥਿਤੀ ਦੇ ਵਿੱਚ ਜਦੋਂ ਕੇਂਦਰ ਸਰਕਾਰ ਦੇ ਵੱਲੋਂ ਇਹ ਰਾਹਤ ਨਹੀਂ ਦਿੱਤੀ ਗਈ ਸੀ ਤਾਂ ਉਸ ਤੋਂ ਪਹਿਲਾਂ ਯਾਨੀ ਅੱਜ ਤੋਂ ਪਹਿਲਾਂ ਉਹਨਾਂ ਵਾਹਨ ਚਾਲਕਾਂ ਨੂੰ ਡਬਲ ਭੁਗਤਾਨ ਕਰਨਾ ਪੈਂਦਾ ਸੀ ਜਦੋਂ ਉਹ ਨਕਦ ਭੁਗਤਾਨ ਕਰਨ ਦੇ ਇੱਛੁਕ ਹੁੰਦੇ ਸੀ। ਪਰ ਹੁਣ ਇਹ ਵੱਡੀ ਰਾਹਤ ਮਿਲੀ ਹੈ, ਸਿਰਫ 25% ਵੱਧ ਹੀ ਪੈਸੇ ਦੇਣੇ ਪੈਣਗੇ, ਉਸ ਤੋਂ ਇਲਾਵਾ ਜਿਹੜਾ ਹੈ ਉਹ ਕੋਈ ਡਬਲ ਭੁਗਤਾਨ ਯਾਨੀ ਨਹੀਂ ਕਰਨਾ ਪਵੇਗਾ। ਤਾਂ ਵੱਡੀ ਰਾਹਤ ਇਸ ਨੂੰ ਕਹਿ ਸਕਦੇ ਹਾਂ ਜੋ ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਬਿਨਾਂ Fastag ਵਾਹਨ ਜਿਹੜੇ ਹੋਣਗੇ ਉਹਨਾਂ ਨੂੰ ਹੁਣ ਡਬਲ ਟੋਲ ਭਰਨਾ ਨਹੀਂ ਪਵੇਗਾ, ਸਿਰਫ 25% ਹੀ ਵੱਧ ਦੇਣਾ ਪਵੇਗਾ। ਜਿਹੜੀਆਂ ਦਰਾਂ ਤੈਅ ਨੇ ਹਰ ਇੱਕ ਟੋਲ ਪਲਾਜ਼ਾ ਦੀਆਂ ਆਪਣੀਆਂ ਵੱਖੋ-ਵੱਖ ਦਰਾਂ ਦੇ ਹਿਸਾਬ ਦੇ ਨਾਲ ਉੱਥੇ ਭੁਗਤਾਨ ਕੀਤਾ ਜਾਂਦਾ ਹੈ। ਗੱਡੀਆਂ ਦੇ ਉੱਪਰ Fastag ਜ਼ਰੂਰ ਕਿਹਾ ਗਿਆ ਹੈ ਕਿ ਲਾਜ਼ਮੀ ਹੈ, Fastag ਲਗਾ ਕੇ ਰੱਖੋ, ਪਰ ਜੇਕਰ ਕਿਤੇ ਕਿਸੇ ਵਾਹਨ ਚਾਲਕ ਦੇ ਵੱਲੋਂ ਆਪਣੇ ਵਾਹਨ ਦੇ ਉੱਪਰ Fastag ਨਹੀਂ ਲਗਾਇਆ ਗਿਆ ਤੇ ਉਸ ਨੂੰ ਟੋਲ ਪਲਾਜ਼ਾ ਕ੍ਰੋਸ ਕਰਨ ਵੇਲੇ ਡਬਲ ਭੁਗਤਾਨ ਜਿਹੜਾ ਕਰਨਾ ਪੈਂਦਾ ਸੀ, ਉਸ ਦੇ ਵਿੱਚ ਵੱਡੀ ਰਾਹਤ ਮਿਲੀ ਹੈ। ਹੁਣ ਡਬਲ ਟੋਲ ਨਹੀਂ ਭਰਨਾ ਪਵੇਗਾ, ਸਿਰਫ 25% ਵੱਧ ਲੱਗੇਗਾ। ਯਾਨੀ ਜੇਕਰ ਕਿਸੇ ਵੀ ਟੋਲ ਪਲਾਜ਼ਾ ਦੇ ਉੱਪਰੋਂ ਲੰਘਣ ਵੇਲੇ ਜੇਕਰ ਉਸ ਦੀ ਤੈਅ ਦਰ 100 ਰੁਪਏ ਹੈ ਤੇ ਉਸ ਨੂੰ ਹੁਣ 200 ਨਹੀਂ ਦੇਣੇ ਪੈਣਗੇ, 125 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਔਰ ਇਹ ਵੀ ਦੱਸ ਦਈਏ ਕਿ 15 ਨਵੰਬਰ 2025 ਤੋਂ ਇਹ ਨਵੇਂ ਨਿਯਮ ਲਾਗੂ ਹੋ ਗਏ ਨੇ।
ਜੇਕਰ ਕਿਤੇ ਪਹਿਲਾਂ Fastag ਨਾ ਹੋਣ ਜਾਂ ਉਸ ਦੇ ਵਿੱਚ ਬੈਲੈਂਸ ਘੱਟ ਹੋਣ ਤੇ ਦੁੱਗਣਾ ਟੋਲ ਜਿਹੜਾ ਉਹ ਦਿੱਤਾ ਜਾਂਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਸਿਰਫ 25% ਜ਼ਿਆਦਾ ਜਿਹੜਾ ਉਹ ਲੱਗੇਗਾ, ਯਾਨੀ ਹੁਣ ਸਿਰਫ ਸਵਾ ਗੁਣਾ ਟੋਲ ਜਿਹੜਾ ਉਹ ਦੇਣਾ ਪਵੇਗਾ। ਤਾਂ ਵੱਡਾ ਫੈਸਲਾ ਜਿਹੜਾ, ਵੱਡਾ ਐਲਾਨ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਔਰ ਦੱਸ ਦਈਏ ਕਿ ਨਵੇਂ ਨਿਯਮ ਜਿਹੜੇ ਨੇ 15 ਨਵੰਬਰ ਯਾਨੀ ਅੱਜ ਤੋਂ ਹੀ ਲਾਗੂ ਹੋ ਗਏ ਨੇ।